ਮਿੰਟੂ ਜੀ, ਪਰਸੋਂ ਕੀ ਗੱਲ ਹੋਈ ਸੀ ਕਿ ਤੁਸੀਂ ਦੱਸਿਆ ਸੀ ਕਿ ਜਿੰਨਾ ਕੁ ਆਪਾਂ ਗੁੜ ਪਾਵਾਂਗੇ ਓਨਾ ਕੁ ਮਿੱਠਾ ਹੋਊਗਾ। ਮੈਡਲਾਂ ਦੀ ਉਮੀਦ ਹਾਲਾਂਕਿ ਆਪਾਂ ਨੂੰ ਹੈ ਔਰ ਰੱਖਣੀ ਵੀ ਚਾਹੀਦੀ ਹੈ, ਪਰ ਜਦੋਂ ਗੁੜ ਸਰਕਾਰਾਂ ਨੇ ਪਾਉਣਾ ਹੁੰਦਾ ਉਦੋਂ ਸਰਕਾਰਾਂ ਕਿਤੇ ਨਾ ਕਿਤੇ ਹੱਥ ਘੁੱਟ ਜਾਂਦੀਆਂ ਨੇ।
ਜੀ ਜੀ ਜੀ
ਜਦੋਂ ਫੰਡ ਦੇਣੇ ਹੁੰਦੇ ਨੇ ਉਦੋਂ ਕਿਤੇ ਨਾ ਕਿਤੇ ਵਿਤਕਰੇ ਕਰ ਜਾਂਦੀਆਂ ਨੇ ਸਰਕਾਰਾਂ।
ਜੀ
ਇਹ ਕੀ ਚੱਕਰ ਹੈ ਜੀ?
ਜੀ ਜੀ ਜੀ। ਦੇਖੋ, ਇਹਦੇ 'ਚ ਹੁਣ ਮੈਂ ਨਾ ਦੇਖ ਰਿਹਾ ਸੀਗਾ, ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਇੱਕ ਡਾਕੂਮੈਂਟ ਜਿਹੜਾ ਪੋਸਟ ਕੀਤਾ ਸੀਗਾ।
ਜੀ।
ਜਦ ਮੈਂ ਦੇਖ ਰਿਹਾ ਸੀਗਾ ਤਾਂ ਵਾਕਿਆ ਕੁਝ ਚੀਜ਼ਾਂ ਨੇ ਜਿਹੜੀਆਂ ਉਹ ਸਾਨੂੰ ਠੀਕ ਕਰਨ ਦੀ ਲੋੜ ਆ। ਮਸਲਨ ਕਿ ਜਿੱਦਾਂ ਇਹਨਾਂ ਨੇ ਜੋ ਕਹਿ ਲਓ ਕਿ ਢਾਂਚਾਗਤ ਫੰਡ ਦੇਣੇ ਹੁੰਦੇ ਆ, ਆਪਣੇ ਇੱਥੇ ਪ੍ਰੋਗਰਾਮ ਚੱਲਦਾ ਖੇਲੋ ਇੰਡੀਆ।
ਜੀ ਜੀ। ਹਾਂਜੀ ਹਾਂਜੀ।
ਖੇਲੋ ਇੰਡੀਆ ਵਧੀਆ, ਮੈਂ ਕਹੂੰਗਾ ਕਿ ਵਧੀਆ ਉਪਰਾਲਾ ਹੈ ਮੋਦੀ ਸਰਕਾਰ ਨੇ, ਕਿਉਂਕਿ ਇਹਦੇ 'ਚ ਬੜੀਆਂ ਗੇਮਾਂ ਹੁੰਦੀਆਂ ਨੇ।
ਜੀ।
ਮਤਲਬ ਕਿ ਤੁਸੀਂ ਦੇਖੋ ਨਾ ਕਿ ਅੰਬਾਨੀ ਹੋਰੀ ਵੀ ਇਸ ਵੇਲੇ Olympic ਸੰਘ ਦੇ ਵਿੱਚ ਬੈਠੇ ਆ, ਇਹਨਾਂ ਨੇ ਕੁਝ ਮੋਟੇ ਬੰਦੇ ਜਿਹੜੇ ਨਾਲ ਜੋੜੇ ਹੋਏ ਆ।
ਜੀ। ਹੂੰ ਹੂੰ। ਜੀ।
ਤਾਂ ਕਹਿਣ ਦਾ ਮਤਲਬ ਕਿ ਇਸ ਤਰ੍ਹਾਂ ਢਾਂਚਾਗਤ ਇਹ ਜਿਹੜਾ ਸਾਰਾ ਕੁਝ ਇਹ ਕਰਦੇ ਕਰਾਉਂਦੇ ਆ। ਤਾਂ ਪਰ ਗੱਲ ਇਹ ਆ ਕਿ ਇੱਥੇ ਨਾ ਇੱਕ ਇਹਨਾਂ ਨੇ ਬਹੁਤ ਦਿਲਚਸਪ ਅੰਕੜਾ ਦਿੱਤਾ ਹੈ ਕਿ ਜਿੱਦਾਂ ਆਪਾਂ ਪੰਜਾਬ ਨੂੰ ਦੇਖਦੇ ਹਾਂ ਤਾਂ ਜਿਹੜਾ ਫੰਡ ਆਇਆ ਇਹਦੇ ਤਹਿਤ ਉਹ 78 ਕਰੋੜ 2 ਲੱਖ ਰੁਪਈਆ ਹੈ, ਤੇ ਹਰਿਆਣੇ ਨੂੰ ਜਿਹੜਾ ਦਿੱਤਾ ਗਿਆ ਉਹ 66 ਕਰੋੜ 59 ਲੱਖ ਆ।
ਜੀ। ਹੂੰ।
ਯਾਨੀ ਕੁੱਲ ਮਿਲਾ ਕੇ ਕਹੀਏ ਆਪਾਂ ਤਾਂ ਇਹ ਬਣ ਗਿਆ ਕੋਈ ਲਗਭਗ 130-40 ਕਰੋੜ ਦੇ ਆਸ-ਪਾਸ।
ਜੀ।
ਨਾਲ ਉਹਨਾਂ ਨੇ ਫਿਗਰ ਆਊਟ ਕੀਤਾ ਗੁਜਰਾਤ ਨੂੰ ਕਿ ਉੱਥੇ ਦੇਖੋ 426 ਕਰੋੜ ਰੁਪਈਆ ਚਲੇ ਗਿਆ, ਜਦ ਕਿ ਉਹਨਾਂ ਦੇ ਜਿਹੜੇ ਐਥਲੀਟ ਹੈ ਉਹ ਤੁਹਾਨੂੰ ਪਤਾ ਨਾ ਮਾਤਰ ਸ਼ਾਇਦ ਗੁਜਰਾਤ ਦੇ ਮੇਰੇ ਖਿਆਲ ਦੇ ਨਾਲ ਇੱਕ ਜਾਂ ਦੋ ਹੋਣਗੇ ਵੱਧ ਤੋਂ ਵੱਧ, ਮੇਰਾ ਅੰਦਾਜ਼ਾ ਹੈ।
ਹੂੰ। ਜੀ ਜੀ। ਜੀ।
ਤਾਂ ਇਸੇ ਤਰ੍ਹਾਂ ਉੱਤਰ ਪ੍ਰਦੇਸ਼ ਦਾ ਵੀ ਉਹਨਾਂ ਨੇ ਵਿਸ਼ੇਸ਼ ਤੌਰ ਤੇ ਜ਼ਿਕਰ ਕੀਤਾ ਹੈ ਕਿ ਉੱਤਰ ਪ੍ਰਦੇਸ਼ ਨੂੰ ਵੀ 438 ਕਰੋੜ ਰੁਪਈਆ ਦਿੱਤਾ ਗਿਆ।
ਜੀ। ਹੂੰ।
ਅੱਛਾ, ਕਮਾਲ ਦੀ ਗੱਲ ਹੈ ਕਿ ਅਰੁਣਾਚਲ ਨੂੰ ਵੀ 148 ਕਰੋੜ ਰੁਪਈਆ ਦਿੱਤਾ ਗਿਆ। ਤਾਂ ਕਰਨਾਟਕ ਕਿੱਡਾ ਵੱਡਾ ਸਟੇਟ ਆ, ਉਹਨੂੰ 109 ਕਰੋੜ ਰੁਪਈਆ। ਮਤਲਬ ਕਿ ਇਹ ਹੁਣ ਸਵਾਲ ਉੱਠ ਰਹੇ ਨੇ ਕਿ ਜਿਹੜਾ ਇਸ ਤਰ੍ਹਾਂ ਫੰਡਾਂ ਦੀ ਵੰਡ ਦਾ ਕੰਮ ਆ, ਖਾਸ ਤੌਰ ਤੇ ਖੇਡ ਜਗਤ ਦੇ ਵਿੱਚ ਜਿਹੜੇ ਫੰਡ ਆਪਾਂ ਅੱਗੇ ਉਦਣ ਗੱਲ ਕਰਦੇ ਪਏ ਸਾਂ ਕਿ ਪਹਿਲਾਂ ਹੀ ਬਹੁਤ ਲੋੜੀਂਦੇ ਆ, ਤਾਂ ਜਦੋਂ ਉਹਨਾਂ ਦੀ ਵੰਡ ਹੋ ਰਹੀ ਆ, ਹੁਣ ਅਸਲ ਦੇ ਵਿੱਚ ਬਾਜਵਾ ਸਾਹਿਬ ਨੂੰ ਇੱਕ ਚੀਜ਼ ਜਿਹੜੀ ਆ ਨਾ, ਚਲੋ ਥੋੜੀ ਹੋਰ ਜ਼ੋਰ ਦੇ ਕੇ ਕਹਿਣੀ ਚਾਹੀਦੀ ਆ ਕਿ ਸਾਡਾ ਜੀਡੀਪੀ ਦਾ, ਟੋਟਲ ਜੀਡੀਪੀ ਦਾ ਜਿਹੜਾ ਐਵਰੇਜ ਉਹਦੇ ਵਿੱਚੋਂ ਬਜਟ ਨਿਕਲਦਾ ਉਹ ਬਹੁਤ ਥੋੜਾ ਹੈ।
ਜੀ। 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 ਹੂੰ ਹੂੰ।
0 ਪੁਆਇੰਟ ਆਪਾਂ ਉਦਣ ਵੀ ਦੱਸਿਆ ਸੀਗਾ ਨਾ ਕਿ 0.01 ਹੈ ਸ਼ਾਇਦ।
ਜੀ।
ਤਾਂ ਹੁਣ ਇਹ ਆ ਕਿ ਸਾਨੂੰ ਉਹ ਘੱਟੋ ਘੱਟ 3-4 ਤੇ ਲਿਜਾਣਾ ਪਏਗਾ।
ਬਿਲਕੁਲ।
ਘੱਟੋ ਘੱਟ 3-4 ਤੇ ਲਿਜਾਣਾ ਪਵੇਗਾ, ਕਿਉਂਕਿ ਜਦੋਂ ਫੰਡ ਜਿਹੜੇ ਆ ਉਹ ਥੱਲੇ ਪਰ ਕੈਪੀਟਾ ਤੁਸੀਂ ਵੰਡਦੇ ਹੋ ਵਸੋਂ ਦੇ ਹਿਸਾਬ ਨਾਲ ਤਾਂ 25 ਰੁਪਈਏ ਬਣਦੇ ਨੇ।
ਜੀ। ਹੂੰ ਹੂੰ ਬਹੁਤ ਥੋੜ੍ਹਾ।
ਐਤਕੀ ਸ਼ਾਇਦ 3500 ਕਰੋੜ ਰੁਪਈਆ ਰੱਖਿਆ, ਕੋਈ ਜ਼ਿਆਦਾ ਨਹੀਂ ਹੈ।
ਜੀ।
ਤਾਂ ਕਹਿਣ ਦਾ ਮਤਲਬ ਇਹ ਹੋਆ ਕਿ ਸਾਨੂੰ ਇੱਕ ਤੇ ਓਵਰਆਲ ਜਿਹੜਾ ਨਾ ਬਜਟ ਖੇਡਾਂ ਨੂੰ ਚੰਗਾ ਦੇਣਾ ਪਊਗਾ, ਤੇ ਦੂਜੀ ਚੀਜ਼ ਇਹ ਹੈ ਕਿ ਆ ਜਿਹੜਾ ਕਾਣੀ ਵੰਡ ਵਾਲਾ ਕੰਮ ਆ, ਇਹ ਫਾਰਮੂਲੇ ਮੇਰੇ ਖਿਆਲ ਦੇ ਨਾਲ ਰੀਸੈਟ ਕਰਨ ਦੀ ਜ਼ਰੂਰਤ ਹੈ ਇਹਨਾਂ ਨੂੰ।
ਹੂੰ। ਜੀ।
ਜਿਵੇਂ ਆਪਾਂ ਫੋਨ ਰੀਸੈਟ ਮਾਰਦੇ ਆ ਨਾ, ਕਿ ਫਾਰਮੂਲੇ ਯਾਰ ਤੁਸੀਂ ਦੇਖੋ ਕਿ ਕਿਹਨਾਂ ਨੂੰ ਜ਼ਿਆਦਾ ਜ਼ਰੂਰਤ ਆ।
ਹੂੰ। ਜੀ ਜੀ।
ਜਿਵੇਂ ਹੁਣ ਆਪਾਂ ਹਰਿਆਣੇ ਤੇ ਪੰਜਾਬ ਦਾ ਜ਼ਿਕਰ ਕਰਦੇ ਹਾਂ, ਤਾਂ ਪੰਜਾਬ ਇਕੱਲਾ ਹੀ ਹੈ ਜਿਹਦੇ 20% ਖਿਡਾਰੀ Olympic 'ਚ ਹੈ, ਉਹਦਾ ਹਿੱਸਾ ਜਿਹੜਾ।
ਜੀ। ਜੀ।
ਹਰਿਆਣੇ ਵਾਲੇ ਆਪਣੇ ਤੋਂ ਵੀ ਜ਼ਿਆਦੇ ਆ।
ਹੂੰ।
ਤਾਂ ਓਵਰਆਲ ਕਹਿ ਲਓ ਕਿ ਅੱਧੇ ਜਿਹੜੇ 117 ਗਏ ਨੇ ਸਾਡੇ, ਉਹਦੇ ਵਿੱਚੋਂ ਅੱਧੇ ਪਚੱਧੇ ਤੇ ਸਾਡੇ ਹੀ ਆ, ਚੰਡੀਗੜ੍ਹ ਦੇ ਆ ਗਏ, ਪੰਜਾਬ ਹਰਿਆਣਾ ਦੇ ਆ ਗਏ।
ਜੀ। ਬਿਲਕੁਲ।
ਸੋ ਇਸ ਕਰਕੇ ਇਹ ਕਾਣੀ ਵੰਡ ਜਿਹੜੀ ਆ ਉਹ ਇਹਨਾਂ ਨੂੰ, ਗੁਜਰਾਤੀਆਂ ਨੂੰ ਜਿਹੜੀ ਹੈ ਨਾ ਬੰਦ ਕਰਨੀ ਚਾਹੀਦੀ ਆ, ਕਿ ਤੁਸੀਂ ਠੀਕ ਆ ਸਾਰੀਆਂ ਸਟੇਟਾਂ ਨੂੰ ਦਿਓ, ਪਰ ਇਹ ਵੇਖੋ ਕਿ ਕਿੱਥੋਂ ਜ਼ਿਆਦਾ ਖਿਡਾਰੀ ਨਿਕਲ ਰਹੇ ਤਾਂ ਉਹਨਾਂ ਨੂੰ ਜ਼ਿਆਦਾ ਸਪੋਰਟ ਦੀ ਜ਼ਰੂਰਤ ਹੈ।
ਹੂੰ। ਜੀ। ਜੀ ਜੀ ਜੀ।
ਜੀ
ਬਲਵੀਰ ਜੀ ਕਹਿ ਰਹੇ ਨੇ ਕਿ ਮੈਡਲ ਤੇ ਹਰਿਆਣਾ ਪੰਜਾਬ ਹੀ ਜਿੱਤਦਾ, ਤੇ ਉਹ ਤੁਸੀਂ ਦੱਸ ਹੀ ਰਹੇ ਹੋ ਵੀ ਜਦੋਂ ਖਿਡਾਰੀ ਜ਼ਿਆਦਾ ਨੇ ਆਪਣੇ ਤੇ ਫੰਡ ਵੀ ਬਿਲਕੁਲ ਜ਼ਰੂਰਤ ਹੈ ਜ਼ਿਆਦਾ ਦੇਣ ਦੀ।
ਜੀ ਬਿਲਕੁਲ ਫੰਡ ਨਹੀਂ, ਚਲੋ ਦੂਜਿਆਂ ਨੂੰ ਵੀ ਦੇਈ ਚਲੋ, ਕੋਈ ਚੱਕਰ ਨਹੀਂ ਹੈ।
ਜੀ।
ਗੁਜਰਾਤ ਨੂੰ ਚਲੋ ਠੀਕ ਹੈ ਕਿ ਉੱਥੋਂ ਖਿਡਾਰੀ ਘੱਟ ਜੇ ਨਿਕਲ ਰਹੇ ਆ ਤਾਂ ਤੁਸੀਂ ਹੋਰ ਦੇ ਦਿਓ। ਵੈਸੇ ਨਾ ਗੁਜਰਾਤ ਨੂੰ ਹੀ ਸਭ ਕੁਝ ਦੇ ਰੱਖਿਆ, ਤੁਹਾਨੂੰ ਪਤਾ ਹੀ ਆ ਕਿ ਕਿਸ ਤਰ੍ਹਾਂ ਮੈਚ ਉੱਥੇ ਤਗੜੇ ਲੈ ਗਏ, ਵਰਲਡ ਕੱਪ ਯਾਨੀ ਸਭ ਕੁਝ ਉੱਥੇ ਕਰਾ ਗਏ।
ਜੀ।
ਪਰ ਗੱਲ ਇਹ ਆ ਕਿ ਤੁਸੀਂ ਉਹਨਾਂ ਨੂੰ ਵੀ ਦਿਓ, ਪਰ ਜਿੱਥੇ ਜ਼ਰੂਰਤ ਹੈ ਦੂਜੇ ਸਟੇਟਾਂ ਨੂੰ ਉੱਥੇ ਵੀ ਦਿਓ, ਉੱਥੇ ਵੀ ਦਿਓ, ਉਹਨਾਂ ਨੂੰ ਵਧਾ ਕੇ ਦਿਓ, ਮਤਲਬ ਕਿ ਬਜਟ ਆਪਦਾ ਓਵਰਆਲ ਵਧਾਓ।
ਜੀ। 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 ਦੋਸਤਾਂ ਨੂੰ ਗੁਜ਼ਾਰਿਸ਼ ਹੈ, ਅਜੇ ਸ਼ਾਇਦ ਪ੍ਰੋਗਰਾਮ ਉਹਨਾਂ ਨੇ ਬਹੁਤਾ ਸ਼ੇਅਰ ਨਹੀਂ ਕੀਤਾ, ਤੇ ਆਪਣੇ ਸਾਥੀਆਂ ਨਾਲ ਸ਼ੇਅਰ ਕਰ ਦਿਓ ਤਾਂ ਕਿ ਚੰਗੀਆਂ ਖਬਰਾਂ, ਚੰਗੀ ਜਾਣਕਾਰੀ ਉਹਨਾਂ ਤੱਕ ਵੀ ਪਹੁੰਚ ਸਕੇ।
ਕਿਸੇ ਨੇ ਮੈਨੂੰ ਮੈਸੇਜ ਕੀਤਾ ਹੈ ਜੀ, ਕਹਿੰਦੇ ਕਿ ਮੈਂ ਫਲਾਣਾ ਸਿੰਘ ਜਸਦੇਵ ਜੀ ਕਹਿੰਦੇ ਕਿ ਮੈਂ ਇਤਰਾਜ਼ ਕਰਦਾ ਕਿ ਤੁਸੀਂ ਆਖਿਆ ਕਿ ਗੁਜਰਾਤ ਦੇ ਵਿੱਚ ਖਿਡਾਰੀ ਘੱਟ ਹੁੰਦੇ ਆ, ਪਰ ਇਹਨਾਂ ਦੇ ਜ਼ਿਆਦਾਤਰ ਖਿਡਾਰੀ ਜਿਹੜੇ ਆ ਉਹ ਕਹਿੰਦੇ ਆ ਕਿ ਬੈਂਕਾਂ 'ਚੋਂ ਹੁੰਜਾ ਮਾਰ ਕੇ ਨਿਕਲ ਜਾਂਦੇ ਆ।
ਜੀ।
ਸੋ ਸੋਧ ਕਰੋ। ਕਹਿੰਦੇ ਜੀ ਮੇਰਾ ਇਤਰਾਜ਼ ਹੈ, ਤੁਹਾਡਾ ਇਤਰਾਜ਼ ਤੇ ਚਲੋ ਸਾਡੇ ਕਾਬਲੇ ਇਹਤਰਾਮ ਆ, ਪਰ ਅਸੀਂ ਸਾਰੇ ਗੁਜਰਾਤੀਆਂ ਨੂੰ ਨਹੀਂ ਕਹਿ ਸਕਦੇ।
ਜੀ।
ਆਪਾਂ ਕਿਸੇ ਵੀ ਕੌਮ ਨੂੰ ਜਾਂ ਕਿਸੇ ਵੀ ਸਟੇਟ ਨੂੰ ਨਾ ਹੀ ਗੱਲ ਕਰੀਏ, ਪਰ ਹਾਂ ਕੁਝ ਬੰਦੇ ਇਸ ਤਰ੍ਹਾਂ ਦੇ ਨਿਕਲੇ ਆ।
ਜੀ।
ਇਹ ਗੱਲ ਤੁਹਾਡੀ ਆਪਣੀ ਜਗ੍ਹਾ ਠੀਕ ਆ, ਦਰੁਸਤ ਆ ਕਿ ਕੁਝ ਬੰਦੇ ਇਹਨਾਂ ਦੇ ਹੱਥ ਸਾਫ਼ ਕਰਕੇ ਚਲੇ।